ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣਾਂ ਨੇ, ਇੱਕ ਬਾਈ ਤਾਜੀ ਸੂਈ ਆ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ ਵਧੀਆ ਬਾਈ, ਠੀਕ ਠਾਕ। ਨਾਮ ਬਾਈ ਮੇਰਾ ਸੇਵਕ ਆ ਜੀ, ਪਿੰਡ ਆਪਣਾ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਹੂੰ ਨੇੜੇ ਪਿੰਡ ਬਾਈ?
ਨੇੜੇ ਬਰਗਾੜੀ ਆ, ਇਹ ਦੋ ਢਾਈ ਕਿਲੋਮੀਟਰ ਆ ਜੀ।
ਹੂੰ ਹੂੰ
ਇਧਰੋਂ ਜੈਤੋ ਆਪਣੇ ਨੂੰ ਪੰਜ ਛੇ ਕਿਲੋਮੀਟਰ ਆ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਆਪਣਾ ਅਠਾਨਵੇਂ ਇੱਕ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਡਾਕਟਰ, ਇਹ ਸੂਈ ਆ ਬਈ ਕੱਲ ਸ਼ਾਮ ਨੂੰ। ਆਹ ਬੱਚਾ ਇਹਦਾ ਜੀ।
ਠੀਕ ਆ, ਕੀ ਦੇ ਤਾ ਬੱਚਾ?
ਹਾਂ ਬੱਚਾ ਦੇਤਾ ਜੀ।
ਬੱਚਾ ਦੇ ਤੇ ਜੇਰ ਜੁਰ।
ਹਾਂਜੀ, ਜੇਰ ਦੀ ਵੀਡੀਓ ਆਪਣੇ ਕੋਲੇ ਬਣੀ ਆ, ਜੇ ਭੈਣ ਭਰਾ ਨੇ ਕਿਸੇ ਨੇ ਦੇਖਣੀ ਹੋਵੇ ਤਾਂ ਜੀ।
ਹੂੰ ਕਿੰਨਾ ਬੋਲਾ ਕੱਢਿਆ ਫਿਰ ਬਾਈ?
ਬੋਲਾ ਬਈ ਇਹਦਾ ਚਾਰ ਪੰਜ ਲੀਟਰ ਬੋਲਾ ਕੱਢਿਆ, ਬੈਠਾ ਨਹੀਂ ਜਾਂਦਾ ਸੀ ਬੈਠ ਤੋਂ।
ਆਰਡਰ ਬਹੁਤ ਚੰਗਾ ਤਿਆਰ ਕਰਿਆ ਹਨਾ।
ਹਾਂ ਹਾਂ
ਥਣ ਬੜਾ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਕੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ।
ਖੋਲਦੇ ਹੁਣ ਠੰਡੀ ਆ ਡਾਕਟਰ, ਇਹਦਾ ਕੈਮਰੇ ਕਰਕੇ ਤਾਂ ਮਾੜਾ ਮੋਟਾ ਅਲਾ ਕਰਦੇ, ਹੁਣ ਠੰਡੀ ਆ ਬੈਠ ਲੋ।
ਹਾਂ ਠੰਡੀ ਠੁੰਡੀ ਫੁੱਲ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਹੂੰ
ਨਾੜਾ ਨੂੜਾ ਫੁੱਲ ਚੰਗੀਆਂ, ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਪਾ ਦੂ ਵੀਹ ਲੀਟਰ ਡਾਕਟਰ।
ਠੀਕ ਆ, ਦੁੱਧ ਬਾਈ ਕਹਿੰਦਾ ਵੀਹ ਲੀਟਰ ਦੀ ਇਹਦੇ ਤੋਂ ਉਮੀਦ ਕਰਾਂਗੇ। ਰੰਗ ਰੂਪ ਬਹੁਤ ਚੰਗਾ ਬਾਈ, ਬਾਕੀ ਤੋਰਾ ਤਾਰਾ ਦਿਖਾਉਨੇ ਆ। ਆਰਡਰ ਕਮਾਲ ਦਾ, ਸੂਈ ਸਵਾਈ ਆ ਬਾਈ। ਤੇ ਮੁੱਲ ਕੀ ਰੱਖਿਆ ਦਾ ਬਾਈ?
ਮੁੱਲ ਤਾਂ ਡਾਕਟਰ ਲੈਣ ਦੇਣ ਵਾਲੇ ਹੀ ਹੁੰਦੇ ਆ, ਆਪਾਂ ਮੁੱਲ ਵੱਧ ਨਹੀਂ ਕਰਦੇ ਹੁੰਦੇਗੇ।
ਠੀਕ ਆ,
ਮੁੱਲ ਤਰੇਹਠ ਹਜ਼ਾਰ ਦੀ ਦੇ ਦਾਂਗੇ ਆਪਾਂ, ਮਾਨ ਤਾਨ ਕਰ ਦਾਂਗੇ।
ਮਾਨ ਤਾਨ ਹੋ ਜੂ। ਤਰੇਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ। ਚੰਗੀ ਆ ਬਾਈ ਜਰਸੀ ਬੈੜ, ਸੂਈ ਸਵਾਈ ਆ, ਫੇਸ ਚੰਗਾ, ਕਲਰ ਬੜਾ ਚੰਗਾ। ਮੋੜ ਲਿਆ ਬਾਈ, ਚਵਾਈ ਚੂਈ ਓਕੇ ਆ ਹੈ।
ਹਾਂ ਚਵਾਈ ਓਕੇ ਆ ਜੀ ਸਾਰੇ ਥਾਣੇ, ਬਾਕੀ ਠੰਡੀ ਆ ਡਾਕਟਰ।
ਠੀਕ ਹੈ।
ਹਲੋ ਉਹਦਾ ਕਈ ਵਾਰੀ ਨਾ ਕੈਮਰੇ ਕੋਲ ਤੋਂ ਜਾਨਵਰ ਡਰ ਜਾਂਦਾ, ਭਲਾ ਕੋਈ ਮਰਜੀ ਬੁੜੀ ਆ ਬੰਦਾ ਚੋਈ ਜਾਵੇ, ਪੂਰਾ ਵੀ ਲੱਤ ਛੜ ਵਾਲੀ ਹੈ।
ਹੂੰ ਲੈ ਜਿਵੇਂ ਹੂੰ ਠੀਕ ਆ ਬਾਈ। ਹੂੰ ਠੰਡੀ ਠੰਡੀ ਫੁੱਲ ਆ, ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ।
ਹੂੰ ਆ ਸੂਈ ਕਰਕੇ ਮੜਾ ਲੱਕਾਂ ਜਾਂ ਮਾਰੀ ਬੈਠੀ ਆ, ਬੈਠ ਨੇ ਪੱਠੇ ਪੁੱਠੇ ਨਹੀਂ ਚੱਕੇ ਉਹਨੇ।
ਹੂੰ ਸਹੀ ਗੱਲ ਆ। ਮੁੱਲ ਬਾਈ ਤਰੇਹਠ ਹਜ਼ਾਰ ਰੁਪਈਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਹੁੰਦੀ ਆ,
ਦੂਜਾ ਦੂਜਾ ਸੂਈ ਆ ਤਿੰਨੇ ਵਹਿੜਾਂ, ਇਹ ਲੈ ਜੂਗੀ ਤਿੰਨ ਚਾਰ ਦਿਨ ਹਜੇ।
ਕਿੰਨੇ ਦਿਨ ਲੈਂਦੀ ਆ ਬਾਈ ਇਹ? ਠੀਕ ਆ, ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ ਪਿਛਲੇ ਸੂਏ ਨੇ ਅਠਾਰਾਂ ਲੀਟਰ ਦੁੱਧ ਦਿੱਤਾ ਹੈਗਾ।
ਹੂੰ ਆਰਡਰ ਬੜਾ ਚੰਗਾ ਹਨਾ।
ਠੰਡੀ ਠੰਡੀ ਇਹ ਵੀ ਬਹੁਤ ਹੈ, ਜੇ ਮਰਜੀ ਬਹੁਤ ਚੰਗਾ। ਇਹ ਤਾਂ ਭਰਨਾ ਡਾਕਟਰ ਨੇ,
ਥਣ ਦੇਖੋ ਬਈ, ਪੀੜੀ ਦੇ ਪਾਵੇ ਵਰਗੇ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਕਲਰ ਬਹੁਤ ਚੰਗਾ ਬੈਠਦਾ, ਰੰਗ ਰੂਪ ਜਿਹਨੂੰ ਕਹਿੰਦੇ ਆ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਬਾਈ। ਠੰਡੀ ਸੀਲ ਆ, ਬਾਈ ਨੇ ਹੱਥ ਲਾਇਆ ਕੋਈ ਚੱਕਰ ਨਹੀਂ, ਹਿੱਲੀ ਨਹੀਂ ਕਰੀ ਨਹੀਂ ਹਨਾ ਬਾਈ।
ਆਪਾਂ ਲਿਆਉਂਦੇ ਨਹੀਂ ਡਾਕਟਰ, ਗਰਮ ਵਹਿੜਾਂ ਨਹੀਂ ਲਿਆਉਂਦੇ ਬਈ।
ਅੱਛਾ ਜੀ।
ਪਹਿਲਾਂ ਇਹ ਚੀਜ਼ ਚੈੱਕ ਕਰਕੇ ਲਈਦੀ ਹੈ, ਉਹ ਘਰਾਂ 'ਚ ਜ਼ਿਆਦੇ ਬੁੜੀਆਂ ਚੋਂਦੀਆਂ।
ਹੂੰ ਸਹੀ ਗੱਲ ਆ ਬਾਈ। ਹੂੰ ਤੇ ਮੁੱਲ ਭਰਾ ਫਿਰ ਇਹਦਾ?
ਇਹਦਾ ਮੁੱਲ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਮਾਨਤਾਨ ਥੋੜਾ ਬਹੁਤਾ ਹੋਊਗਾ ਸਾਰੇ ਜਾਨਵਰਾਂ ਚੋਂ, ਆਪਾਂ ਮੁੱਲ ਨਹੀਂ ਜੀ ਉਹੋ ਜਿਹੇ ਕਰਦੇ।
ਠੀਕ ਹੈ, ਜਾਇਜ਼ ਆ ਮੁੱਲ।
ਆਪਾਂ ਨੂੰ ਤਾਂ ਆਉਂਦਾ ਜੇ ਜਾਨਵਰ ਆਉਂਦਾ ਦੋ ਹਜ਼ਾਰ ਬਣ ਗਿਆ, ਚਲੋ ਕਰਮ ਵਾਲਾ ਆਪਦੇ ਘਰੇ ਜਾਵੇ।
ਹੂੰ, ਠੀਕ ਆ ਬਾਈ, ਸਹੀ ਗੱਲ ਆ ਬਾਈ। ਤਰਵੰਜਾ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਹਜੇ ਕਰਮ ਵਾਲੀ ਦਿਨ ਲੈਂਦੀ ਆ, ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰਨਾ।
ਆ ਸ਼ਾਮ ਲਾਲ ਦੀ ਵਿੱਚ ਬਣਾ ਦੀ ਵੀਡੀਓ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਚਵਾਈ ਦੀ ਬਹੁਤ ਚੰਗੀ ਨਿਕਲੂ ਹਨਾ।
ਹਾਂ ਬਾਈ ਹਾਂ, ਇਹ ਤਾਂ ਰੂੰ ਵਰਗੀ ਪੋਲੀ ਆ ਡਾਕਟਰ, ਜਿਵੇਂ ਮਰਜ਼ੀ ਮੰਨ ਕੇ ਚੱਲ, ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਵਿਚਾਰੀ ਨੂੰ ਚੋਲਾ ਲਾ, ਕੁਛ ਵੀ ਨਹੀਂ ਕਹਿੰਦੀ
ਮੋੜ ਲੈ ਬਾਈ। ਹੂੰ, ਲੈ ਜਿਵੇਂ ਮਰਜ਼ੀ ਹੱਥ ਲਾਈ ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂਗਾ।
ਜਮਾ ਹੀ ਨਹੀਂ। ਮੈਂ ਕਿਹਾ
ਦੁੱਧ ਵਾਕਈ ਚੰਗਾ ਪਾ ਦੂ। ਫੇਸ ਦੇਖੋ, ਬੋਦੀ ਬਾਦੀ, ਛੋਟਾ ਛੋਟਾ ਕੰਨ, ਜਾਤ ਬਰੀਟ ਬਰੀਕੀ ਬਰੂਕੀ ਚ ਫੁੱਲ ਆ ਬੈੜ ਬਾਈ।
ਹਜੇ ਤਾਂ ਭਰਨਾ ਡਾਕਟਰ ਵੈਰ ਨੇ।
ਬਾਕੀ ਉਹ ਸਾਫ ਸੁਥਰੀ ਆ ਬੈੜ ਹਨਾ, ਢਾਂਚਾ ਵੀ ਚੰਗਾ, ਲੇਵਾ ਵੀ ਚੰਗਾ, ਥਣ ਵੀ ਚੰਗਾ।
ਹਾਂਜੀ ਹਾਂਜੀ,
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਵੀ ਡਾਕਟਰ ਦੂਜਾ ਸੂਆ ਹੀ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ,
ਇਹ ਲੈ ਜੂਗੀ ਹਜੇ ਹਫਤਾ ਲੈ ਜੂਗੀ ਡਾਕਟਰ ਵੈੜ।
ਕੀ ਰਿਕਾਰਡ ਆ ਵੀਰੇ ਦੁੱਧ ਦਾ?
ਇਹ ਰਿਕਾਰਡ ਬਾਈ ਇਹਨੇ ਚੌਦਾਂ ਲੀਟਰ ਦੁੱਧ ਦਿੱਤਾ ਪਿਛਲੇ ਸੂਏ।
ਹੂੰ, ਲਾ ਜਿਵੇਂ ਮਰਜ਼ੀ।
ਠੰਡੀ ਠੁੰਡੀ ਥਾਨ ਥੁਣ ਬਹੁਤ ਚੰਗਾ ਲੱਗਿਆ ਵੈੜ ਨੂੰ।
ਅੱਛਾ, ਹੂੰ, ਗੁਲਾਬੀ ਥਣ, ਕੱਲਾ ਕੱਲਾ ਥਣ, ਆਰਡਰ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਨੇ ਬਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਦਿਖਾਉਣਾ, ਫੇਸ ਬੜਾ ਪਿਆਰਾ ਹਨਾ।
ਹਾਂ, ਫੇਸ ਬਹੁਤ ਚੰਗਾ ਡਾਕਟਰ ਆ ਦਿਖਾ।
ਹੂੰ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਚੰਗਾ ਗਾ ਬਈ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਇਹ ਵੀ ਆਪਾਂ ਡਾਕਟਰ ਜਾਇਜ਼ ਹੀ ਦੇਣੀ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਹੋ ਜੂ ਬਈ? ਠੀਕ, ਬਹੁਤ ਠੀਕ ਆ।
ਹਾਂ, ਚਾਲੀ ਤੇ ਛੇ ਛਿਆਲੀ ਦੀ।
ਛਿਆਲੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ। ਦੁੱਧ ਚੰਗਾ ਰਿਕਾਰਡ ਦੱਸਿਆ ਬਾਈ ਨੇ, ਮੁੱਲ ਵੀ ਜਾਇਜ਼ ਆ ਬਾਈ, ਛਿਆਲੀ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ। ਠੰਡੀ ਆ ਵੀ ਪੂਰੀ।
ਹਾਂ ਹਾਂ, ਪੂਰੀ ਠੰਡੀ ਆ ਬਾਈ, ਜਿਵੇਂ ਮਰਜੀ ਜਿੱਥੇ ਮਰਜੀ ਬਾ ਖਿਲਾਰ ਲਾ ਇਹਨੂੰ, ਐ ਨਹੀਂ ਆਪਾਂ ਲਿਆਉਂਦੇ ਨਹੀਂ ਡਾਕਟਰ, ਉਹੋ ਜਿਹਾ ਮਾਲ ਨਹੀਂ ਲੈ ਕੇ ਆਉਂਦੇ।
ਹੂੰ ਹੂੰ, ਠੀਕ ਆ। ਹੂੰ, ਥਣ ਬੜਾ ਚੰਗਾ ਬਈ, ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਪੱਧਰ ਆ ਬਈ ਬੱਚੀ ਇਹ ਵੀ ਚੰਗੀ ਆ, ਦੁੱਧ ਚੰਗਾ ਪਾ ਦੂ। ਬਾਕੀ ਗਰਮੀ ਘੱਟ ਮੰਨਣੀ ਆ ਹਨਾ, ਫੈਂਟ ਫੂੰਡ ਚੰਗੀ ਆ।
ਇਹ ਤਾਂ ਡਾਕਟਰ ਮੰਨਦਾ ਹੀ ਨਹੀਂ ਗਰਮੀ।
ਹੂੰ, ਫੈਂਟ ਫੂੰਡ ਨਹੀਂ ਚੰਗੀ ਆਊਗੀ। ਨਗ ਜਿਹੜੇ ਭਰਾਈ ਭਰਾ ਕੋਲੇ ਸੀਗੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।